ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਬਾਈ ਰੋਮੀ ਕੋਲੇ ਪਹੁੰਚੇ ਆ। ਅੱਜ ਆਪਾਂ ਦੋ ਗਰਮੀ ਦੀਆਂ ਫਰਿੱਜ ਲੈ ਕੇ ਆਏ ਆਂਗੇ, ਠੀਕ ਹੈ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਾਹੀਵਾਲ ਨਸਲ ਅੱਜ ਤੁਹਾਨੂੰ ਦਿਖਾਵਾਂ, ਦੋਨੇ ਵਹਿੜਾਂ ਜਿਵੇਂ ਭੈਣਾਂ ਹੁੰਦੀਆਂ ਲੱਗਦੀਆਂ ਤਾਂ ਐ ਆ। ਤੇ ਗੱਲਬਾਤ ਬਾਈ ਤੋਂ ਪੁੱਛਾਂਗੇ ਵੀ ਕਿਹੜੀਆਂ ਅੱਡੋ ਅੱਡੀ ਲਿਆਂਦੀਆਂ, ਇਕੱਠੀਆਂ ਖਰੀਦੀਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਰੋਮੀ?
ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਪ੍ਰੋਪਰ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ?
ਮਹਾਰਾਜ ਬਾਈ।
ਜ਼ਿਲ੍ਹਾ?
ਬਠਿੰਡਾ ਬਾਈ।
ਤਹਿਸੀਲ?
ਰਾਮਪੁਰਾ ਫੂਲ ਬਾਈ।
ਨੇੜੇ ਤੇੜੇ?
ਨੇੜੇ ਤੇੜੇ ਬਾਈ ਆਪਣੇ ਫੂਲ ਆ ਤੇ ਰਾਮਪੁਰਾ ਗਾ, ਪੁੱਚੋ ਆ ਤੇ ਨਥਾਣਾ ਬਾਈ।
ਹੂੰ ਓਕੇ ਜੀ। ਤੇ ਅੱਜ ਫਿਰ ਕ੍ਰਾਸ ਬਰੀਡ, ਕ੍ਰਾਸ ਬਰੀਡ ਵੀ ਕਿਉਂ ਆ ਗਈ?
ਸ਼ਾਹੀ ਵਾਲ ਕਹਦੇ ਬਾਈ ਯਾਰ।
ਸਾਹੀਵਾਲ। ਹਾਂਜੀ ਹਾਂਜੀ। ਤੇ ਮੰਗ ਸੀਗੀ ਵੀਰੇ?
ਯਾਰ ਬਾਹਲੇ ਵੀਰ ਨਾਲ ਫੋਨ ਲਾ ਕੇ ਕਹਿੰਦੇ ਬਾਈ ਸਾਹੀਵਾਲ ਗਾਂ ਹੈਗੀ ਆ ਕੋਈ, ਸਾਹੀਵਾਲ ਹੈਗੀ ਆ।
ਓਕੇ ਓਕੇ, ਅੱਜ ਫਿਰ ਲਿਆ।
ਅੱਜ ਫਿਰ ਉਹਨਾਂ ਦਾ ਲਾਂਭਾ ਲਾਉਣੇ ਆ ਬਾਈ।
ਓਕੇ, ਤੇ ਰੋਮੀ ਅੱਜ ਦਿਖਾਉਣ।
ਬਾਈ ਜਿਹੜਾ ਆਪਣਾ ਨਾ ਇੱਕ ਤੁਹਾਨੂੰ ਮੈਂ ਪਹਿਲਾਂ ਦੱਸਦਾ ਵੀ ਜਿਹੜਾ ਆਪਣਾ ਘਰ ਆ, ਘਰ ਮਹਾਰਾਜ ਤੋਂ ਜਿਹੜੀ ਗੁੰਮੜਸਰ ਨੂੰ ਰੋਡ ਬਣੀ ਵੀ ਆ, ਉਹਦੇ ਤੇ ਇੱਕ ਕਿਲੋਮੀਟਰ ਅੱਗੇ ਜਾ ਕੇ ਬਾਈ ਆਪਣਾ ਘਰ ਆ, ਸੱਜੇ ਹੱਥ ਉਧਰੋਂ ਮਹਾਰਾਜ।
ਹਾਂ, ਐਡਰੈਸ ਬੋਲ ਦਿਓ ਜੀ, ਬੋਲ ਦਿਓ, ਬੋਲ। ਓਕੇ ਓਕੇ ਓਕੇ, ਉਧਰ ਗੇਟ ਕੋਲੋਂ।
ਹਾਂਜੀ
ਤੇ ਰੋਮੀ ਜਿਹੜੀ ਆਪਾਂ ਪਹਿਲੇ ਨੰਬਰ ਤੇ ਸਾਹੀਵਾਲ ਵੱਛੀ ਵੇਖੀ ਜਾਂਦੇ ਵੀਰੇ, ਕਿਹੜਾ ਸੂਆ ਇਹ?
ਹਾਂਜੀ। ਇਹ ਬਾਈ ਆਪਣੇ ਦੂਜਾ ਸੂਆ ਗਾ।
ਦੂਜਾ ਸੂਆ ਸੂ ਰਹੀ ਆ।
ਹਾਂਜੀ ਬਾਈ।
ਓਕੇ ਜੀ। ਤੇ ਵੀਰੇ ਕਿੰਨੇ ਦਿਨ ਬਾਕੀ?
ਇਹਦੇ ਵੀਰੇ ਇਹ ਪੰਜ ਚਾਰ ਦਿਨ ਬਾਕੀ ਆ।
ਪੰਜ ਤੋਂ ਚਾਰ ਦਿਨ ਬਾਕੀ। ਤੇ ਦੁੱਧ ਫਿਰ ਕਿੰਨਾ ਕੱਢਿਆ ਵਾ ਇਹਦਾ ਪਹਿਲੇ ਸੂਏ ਦਾ?
ਹਾਂਜੀ। ਇਹਦੇ ਪਹਿਲੇ ਸੂਏ ਬਾਈ ਇਹਨੇ ਪੰਦਰਾਂ ਕਿਲੋ ਦੁੱਧ ਦਿੱਤਾ ਸੂਆ, ਅਠਾਰਾਂ ਕਿਲੋ ਦੀ ਓਟ ਦੇਵਾਂਗੇ ਬਾਈ।
ਪੰਦਰਾਂ ਕਿਲੋ ਐਤਕੀ ਫਿਰ। ਬਾਕੀ ਦਾ ਦਿਨ ਕਿੰਨੇ ਆ?
ਕਿਵੇਂ?
ਦਿਨ ਕਿੰਨੇ ਪਏ ਹਜੇ?
ਇਹਦੇ ਦਿਨ ਵੀਰੇ ਲੈ ਜੂਗੀ ਹਜੇ ਪੰਜ ਚਾਰ ਦਿਨ।
ਪੰਜ ਤੋਂ ਚਾਰ ਦਿਨ ਹੈ।
ਹਾਂਜੀ।
ਕਿੰਨਾ ਅਠਾਰਾਂ ਕਿਲੋ ਦੁੱਧ ਕੱਢ ਦੂ ਬਾਈ?
ਅਠਾਰਾਂ ਕਿਲੋ ਦੀ ਓਟ ਆ ਬਾਈ, ਨੌ ਕਿਲੋ ਟਾਈਮ ਦਾ, ਗਰਮੀ ਦੀ ਫਰਿੱਜ, ਠੰਡੀ ਮਿੱਠੀ,
ਤੇ ਬਾਕੀ ਆ ਰੋਮੀ ਸਾਂਭੀ ਸੁੰਭੀ ਵੀ ਬਹੁਤ ਆ ਹਨਾ, ਚਾਰ ਚਪੇਰੋਂ ਗਦਾਈਲੇ ਵਰਗੀ ਪਈ ਆ ਜੇ ਆਪਾਂ ਗੱਲ ਕਰ ਲਈਏ ਕਿਤੋਂ ਨਹੀਂ ਹੋਈ।
ਸਾਂਭੀ ਪਲੀ ਜੁੜੀ ਆ ਬਾਈ। ਗਰਮੀ ਗਰਮੀ ਦੀ ਫਰਿੱਜ ਲੈ ਕੇ ਜਾਏਗਾ ਬਾਈ,
ਤੇ ਰੋਮੀ ਦੇ ਲਾ ਕੋਲੇ ਆਇਆ ਤੂੰ ਨੀਵੀਂ ਪਾ ਲਈ ਹਨਾ ਬੈਠ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਲਿਆਓ ਜੀ ਤੋਰਾ ਤਾਰਾ ਕਰਾਈਏ ਚੈੱਕ। ਰੇਟ ਵੀਡੀਓ ਦੇ ਵਿੱਚ ਹੀ ਹੂ, ਬਣੇ ਰਿਓ। ਤੇ ਥਣ ਥੁਣ ਬੜਾ ਚੰਗਾ ਲੱਗਿਆ। ਤੇ ਚੀਪੇ ਚੂਪੇ ਦੀ ਓਕੇ ਆ ਬਾਈ ਫਿਰ?
ਜਮਾ ਓਕੇ ਆ ਜੀ।
ਠੀਕ ਹੈ ਜੀ, ਠੀਕ ਆ। ਥੋੜਾ ਧਲਿਆਰੇ ਨਹੀਂ ਪਾਏ ਹੋਣੇ ਹਨਾ ਪਹਿਲਾਂ।
ਹਾਂ, ਤੇ ਅੱਜ ਪਹਿਲੇ ਦਿਨ ਪਾਇਆ,
ਆਹ ਦੇਖੋ ਜੀ, ਤੇ ਕੱਦ ਕਾਠ ਨਾਲ ਜਾ ਕੇ ਆਇਓ, ਫੁੱਲ ਸਾਈਜ਼ ਦੀ ਹੈ ਜੀ, ਠੀਕ ਆ।
ਫੁੱਲ ਸਾਈਜ਼ ਦੀ ਆ
ਫੁੱਲ ਸਾਈਜ਼, ਦੋਨੇ ਫੁੱਲ ਸਾਈਜ਼ ਦੀਆਂ ਜਿਵੇਂ ਭੈਣਾਂ ਹੁੰਦੀਆਂ। ਤੇ ਰੋਮੀ ਫਿਰ ਕਿੰਨੇ, ਇੱਕ ਹੋਰ ਗੱਲ ਹੈਗੀ ਆ ਪਲੱਸ ਪੁਆਇੰਟ, ਲੇਵਾ ਐਚ ਬੈੜਾ ਵਾਲਾ। ਆਹ ਦੇਖੋ ਜੀ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਖਤਮ ਹੁੰਦਾ।
ਬਾਈ ਯਾਰ।
ਕਰੋ ਜੀ ਚੈੱਕ। ਹੂੰ ਆਹ ਕਰੋ ਜੀ ਚੈੱਕ।
ਦੇਖ ਬਾਈ,
ਤੇ ਖਿੱਚੋ ਮਾੜਾ ਜਿਹਾ ਲੇਵਾ, ਖਿੱਚ ਕੇ ਦਿਖਾਇਓ। ਆਹ ਦੇਖੋ ਢਿੱਲਾਂ ਦੇਖੋ ਜੀ, ਆਹ ਸਾਰਾ ਭਰ ਕੇ ਇਹਨੇ ਫੇਰ ਕਰਮ ਵਾਲੀ ਨੇ ਸੂਣਾ। ਤੇ ਪੈਸੇ ਬਾਈ ਫਿਰ
ਇਹਦਾ ਬਾਈ ਮੁੱਲ ਕੁਛ ਕਰਾਲਾ ਸਤਾਹਠ ਹਜ਼ਾਰ ਰੁਪਇਆ ਵੇਚਣ ਦਾ।
ਮਾਨਦਾਨ ਹੋ ਜਾਊਗਾ। ਹੁਣ ਦੋ ਨੰਬਰ ਦੀ ਗੱਲ ਕਰ ਲਈਏ ਆਪਾਂ, ਗੱਲ ਕਰ ਲਈਏ ਦੋ ਨੰਬਰ ਦੀ।
ਹਾਂ ਬਾਈ, ਮਾਂ। ਹਾਂਜੀ।
ਇਹ ਵੀ ਕਿਹੜਾ ਸੂਆ ਜੀ?
ਇਹ ਬਾਈ ਆਪਣੇ ਹੈਗਾਗਾ ਦੂਜਾ ਸੂਆ ਹੀ ਇਹ ਆ ਬਾਈ।
ਖੋਲ ਲਿਓ ਉਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਸਾਮੀ ਪਲੀ ਵੀ ਇਹ ਵੀ ਬਹੁਤ ਆ ਹਨਾ।
ਯਾਰ ਬਾਈ ਆ ਲੇਖੇ ਮੁੱਕੇ ਪਿਆ ਗਾਂਗਾਂ ਦੇ ਯਾਰ।
ਓਕੇ ਜੀ, ਆਹ ਦੇਖੋ ਫੇਸ ਕਰੋ ਚੈੱਕ ਇੱਕ ਨੰਬਰ। ਤੇ ਸਾਂਭਣ ਵਾਲਾ ਤਾਂ ਨਾ ਕਮਾਲ ਕਰੀ ਪਈ ਹੈ ਹਨਾ ਬੱਚੀਆਂ ਨੂੰ।
ਹੂੰ
ਆਹ ਦੇਖੋ ਫੇਸ ਕਰੋ ਚੈੱਕ ਇੱਕ ਨੰਬਰ।
ਆਹ ਦੇਖੋ ਜੀ, ਤੇ ਥੋੜੀ ਜਿਹੀ ਧਰਿਆਰੇ ਘੱਟ ਪਾਏ ਵੇ ਹਨਾ। ਓਕੇ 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 ਆਹ ਦੇਖੋ ਜੀ, ਫੇਸ ਕਰੋ ਚੈੱਕ ਤੇ ਥਣ ਲੇਵਾ ਦੇਖੋ ਤੁਸੀਂ ਥੱਲੇ ਤੋਂ, ਇਹਦਾ ਵੀ ਓਨੇ ਹਵਾਨਾ ਹਨਾ।
ਹਾਂਜੀ,
ਇਹਦਾ ਦੁੱਧ ਫਿਰ ਕਿੰਨਾ ਕੱਢਿਆ ਵਾ?
ਇਹਨੇ ਬਾਈ ਪੰਦਰਾਂ ਸੋਲਾਂ ਕਿਲੋ ਇਹਨੇ ਦਿੱਤਾ।
ਅਠਾਰਾਂ ਕਿਲੋ ਦੇ ਦੂ ਫਿਰ ਇਹ ਵੀ।
ਮੌਜ ਦਾ ਵੀਹ ਕਿਲੋ ਦੀ ਓਟ ਆਏਗਾ ਦੀ ਯਾਰ, ਬੜਾ ਬੰਦਾ ਸੀ ਹੈ ਬਾਈ।
ਇੱਕ ਇਹਨਾਂ ਦੀ ਹੋਰ ਇੱਕ ਇਹਨਾਂ ਦੀ ਹੋਰ ਸਿਫਤ ਆ, ਜਿੱਥੇ ਮਰਜ਼ੀ ਬੰਦਾ ਬੰਨ ਕੇ ਚੋਈ ਚੱਲੇ, ਇਹਨਾਂ ਨੂੰ ਐ ਨਹੀਂ ਵੀ ਗਰਮੀ ਮੰਨ ਜਾਣਗੀਆਂ ਰੋਮੀ ਹਨਾ।
ਨੋ ਨੋ ਨੋ, ਚਾਰ ਗਾਂ ਥੱਲੇ ਆ ਗਿਆ ਬਾਈ।
ਓਕੇ ਜੀ, ਤੇ ਅਠਾਰਾਂ ਕਿਲੋ ਇਹਦੇ ਇਹਦੇ ਫਿਰ ਕਿੰਨੇ ਕ ਪੈਸੇ ਆ ਬਾਈ?
ਇਹਦੇ ਬਾਈ ਆਪਣੇ ਇਹਦਾ ਪਝੱਤਰ ਹਜ਼ਾਰ ਰੁਪਇਆ।
ਪਚੱਤਰ ਹਜ਼ਾਰ ਰੁਪਇਆ, ਮਾਨਤਾਨ ਹੋ ਜਾਊਗਾ।
ਹਾਂ, ਦੇਖ ਗਾਂ ਦਾ ਡਿਜ਼ਾਈਨ ਦੇ
ਠੀਕ ਆ ਵੀਰੇ। ਆਹ ਦੇਖੋ ਜੀ, ਥੱਲੇ ਤੋਂ ਸਾਈਡ ਤੋਂ ਥਣ ਆਪਾਂ ਤੁਹਾਨੂੰ ਕਰਾਵਾਂਗੇ ਚੈੱਕ। ਓਕੇ ਜੀ, ਫੇਸ ਫੂਸ ਕਰੋ ਚੈੱਕ, ਸਾਰੀ ਕੁਆਲਿਟੀ ਫੁੱਲ ਤੇ ਸਾਂਭਣ ਵਾਲੀ ਇਹ ਵੀ ਗਦਾਈਲੇ ਵਰਗੀ ਪਈ ਆ ਚਾਰ ਸਪੇਰਿਓਂ ਕਸ।
ਯਾਰ, ਜਿੱਧਰ ਮਰਜੀ ਐ ਕਰਕੇ ਹਿਲਾਈ ਜਾ, ਸਿੱਟੀ ਜਾ ਜਿੱਧਰ ਨੂੰ ਮਰਜੀ।
ਓਕੇ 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 ਜੀ ਵੀਰੇ, ਬਸ।
ਹਾਂ, ਇਹ ਪਝੱਤਰ ਹਜ਼ਾਰ ਰੁਪਇਆ ਮਾ ਮੱਝ ਲੈ ਕੇ ਜਾਊ, ਗਾਂ ਥੋੜੀ ਲੈਂਦਾ।
ਤੇ ਪਚੱਤਰ ਹਜ਼ਾਰ, ਬਾਕੀ ਦਾ ਮੱਝ ਹੀ ਲੈ ਜੂ ਬੰਦਾ। ਇਹਦਾ ਕੀ ਰੇਟ ਸੀ ਇੱਧਰਲੀ ਦਾ?
ਇਹਦਾ ਜੱਸ ਨੂੰ ਸਤਾਹਠ ਹਜ਼ਾਰ ਰੁਪਇਆ ਬਾਈ।
ਸਤਾਹਠ ਹਜ਼ਾਰ ਰੁਪਏ, ਮਾਨਤਾਨ ਹੋ ਜਾਊਗਾ।
ਮਾਨਦਾਨ ਦੋਨਾਂ ਚੋਂ ਹੋਊ ਬਾਈ ਜਦੋਂ ਕੋਈ ਬੰਦਾ ਵੀਡੀਓ ਦੇਖ ਕੇ ਚੱਲ ਕੇ।
ਨੰਬਰ ਬੋਲੋ ਜੀ ਫੇਰ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਲੀ।
ਓਕੇ ਜੀ, ਪਿੰਡ ਮਹਿਰਾਜ ਜੀ, ਦੋ ਵਹਿੜਾਂ ਦੋ ਤੁਹਾਨੂੰ ਦਿਖਾਤੀਆਂ, ਸਾਹੀਵਾਲ ਨਸਲ, ਗਰਮੀ ਦੀ ਫਰਿੱਜ।
ਹਾਂ।
ਬਾਕੀ ਧੰਨਵਾਦ।